ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਦੋ ਗਾਈਆਂ ਵਿਕਾਊ ਆ ਜੀ, ਦੇਖ ਸਕਦੇ ਹੋ। ਬਾਕੀ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਠੀਕ ਹੈ ਜੀ, ਪਿੰਡ ਭਦੌੜ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਭਰਾ ਆਪਣਾ?
ਨਾਮ ਗੋਰਾ ਜੀ।
ਠੀਕ ਹੈ ਜੀ, ਪਿੰਡ?
ਪਿੰਡ ਭਦੌੜ ਆ ਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ, ਨੰਬਰ ਦੱਸੋ ਜੀ।
ਨੰਬਰ 87288 04320।
ਹਾਂਜੀ। ਦੁਬਾਰੇ ਫਿਰ ਦੱਸ ਦਿਓ।
87288।
ਹਾਂਜੀ।
04320।
ਠੀਕ ਹੈ ਜੀ, ਇਹਦੇ ਡਿਟੇਲ ਦੱਸੋ ਜੀ ਗਾਂ ਦੀ।
ਇਹ ਸਾਹੀਵਾਲ ਆ ਜੀ, ਦੂਜੇ ਸੂਏ ਸੂਊ ਜੀ ਹੁਣ।
ਠੀਕ ਹੈ ਜੀ।
ਦਾ 5-7 ਦਿਨ ਲੈ ਜੂ ਜੀ, ਮੰਨ ਕੇ ਚੱਲੋ।
ਠੀਕ ਹੈ ਜੀ।
ਦੁੱਧ ਦੇ ਦੂ 14-15 ਕਿਲੋ।
ਠੀਕ ਹੈ ਜੀ।
ਵਧੀਆ ਦਰਮਿਆਨੇ ਕੱਦ ਦੀ ਆ, ਮੰਨ ਕੇ ਚੱਲ ਥਣ ਥੁਣ ਚੰਗਾ ਲੱਗਿਆ ਦਾ।
ਠੀਕ ਹੈ ਜੀ।
ਫੈਂਟ ਵਧੀਆ ਹੋ ਜੂਗੀ, ਸੀਲ ਸਾਊ ਬਹੁਤ ਆ।
ਠੀਕ ਹੈ ਜੀ।
ਹਾਂਜੀ।
ਕਿੰਨੇ ਪੈਸੇ ਵੀਰੇ?
ਇਹਦਾ ਮੁੱਲ ਤਾਂ 42 43 ਹਜ਼ਾਰ, ਕਹਿੰਦੇ 40 ਦੇ ਦਾਂਗੇ ਜੀ।
ਠੀਕ ਹੈ ਜੀ, ਮਾੜਾ ਤੋਰ ਕੇ ਦਿਖਾ ਦਿਓ ਜੀ।
ਹਾਂਜੀ, ਬਾਕੀ ਮੌਕੇ ਤੇ ਕਰ ਲਾਂਗੇ, ਕੋਈ ਨਹੀਂ, ਜਿਵੇਂ ਕੋਈ ਬੰਦਾ ਦੂਰੋਂ ਆਊਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਬਾਈ ਜੀ ਦੇਖ ਸਕਦੇ ਹੋ ਤੋਰਾ ਤਾਰਾ। ਠੀਕ ਹੈ ਜੀ।
ਚੋਣ ਚੂਣ ਬਹੁਤ ਚੰਗਾ, ਖੁੱਲੇ ਲੇਵੇ ਦੀ ਆ।
ਠੀਕ ਹੈ ਜੀ, ਠੀਕ ਹੈ। 14-15 ਬਾਈ ਕਹਿੰਦਾ ਦੁੱਧ ਦੇ ਦੂਗੀ, ਦੇਖ ਸਕਦੇ ਹੋ। ਬੰਦ ਜੀ। ਠੀਕ ਹੈ ਜੀ ਭਰਾ, ਇੱਕ ਅਗਲੀ ਦਿਖਾਓ ਜੀ।
ਅਗਲੀ ਆ ਜਾਓ ਜੀ।
ਹਾਂਜੀ, ਇਹ ਦੱਸੋ ਡਿਟੇਲ।
ਇਹਦੇ 20 ਦਿਨ ਬਾਕੀ ਪਏ ਜਮਾਂ ਸਹੀ ਜੀ, ਬਾਕੀ ਇੱਕ ਦੋ ਦਿਨ ਦਾ ਵੱਟਾ ਪੈ ਸਕਦਾ ਜੀ।
ਠੀਕ ਹੈ ਜੀ।
ਦੂਜੀ ਸੂਏ ਸੂਗੀ, ਪਲੂਣ ਨੇ 17 ਕਿਲੋ ਦਿੱਤਾ ਜੀ।
ਠੀਕ ਹੈ ਜੀ।
ਭਾਗੀ ਕਾ ਤੋਂ ਲਈ ਨੇੜੇ ਪਿੰਡੋਂ ਜੀ, ਪਹਿਲਾਂ ਅਸੀਂ ਦਿੱਤੀ ਸੀ ਪਹਿਲੇ ਸੂਏ ਜੀ।
ਠੀਕ ਹੈ ਜੀ।
ਚੋਣ ਚੂਣ ਬਹੁਤ ਚੰਗਾ, ਬਾਕੀ ਕੱਦ ਕਾਠ ਠੀਕ ਆ।
ਠੀਕ ਹੈ, ਰੇਟ ਭਰਾ ਦੱਸ ਦਿਓ ਜੀ।
ਇਹ ਵੀ 40 ਦੇ ਦਾਂਗੇ ਜੀ।
40 ਦੀ?
ਹਾਂਜੀ।
ਠੀਕ ਹੈ ਜੀ।
ਬਾਕੀ ਕੱਚੀ ਹੈ, ਤਿਆਰ ਹੋ ਗਈ ਉਦੋਂ ਵੱਧ ਵਿਕ ਜੂਗੀ ਜੀ।
ਠੀਕ ਹੈ ਜੀ, ਇਹ 5-7 ਦਿਨਾਂ ਤੱਕ ਦੀ ਖੇਡ ਆ ਜੀ ਬਸ ਹੈਂ।
ਹਾਂ, ਬਈ ਹਫ਼ਤੇ ਤੱਕ ਲਾਹੁਣ ਲੱਗ ਜੂ, ਉਦੋਂ ਵਿਕ ਜੂ ਜੀ ਊਂ ਤਾਂ।
ਠੀਕ ਹੈ ਜੀ, ਠੀਕ ਹੈ।
ਜੇ ਕਿਸੇ ਨੇ ਕੱਚੀ ਲੈਣੀ ਹੈ, ਸੇਵਾ ਕਰਨੀ ਹੈ, ਪਹਿਲਾਂ ਵਾਲਾ ਹੁਣ ਲੈ ਜੇ।
ਠੀਕ ਹੈ ਜੀ, ਠੀਕ ਹੈ ਜੀ। ਮਾੜੇ ਤੋਰ ਕੇ ਦਿਖਾ ਦਿਓ ਬਾਈ ਜੀ।
ਹਾਂਜੀ, ਦੋ ਗੱਟੇ ਖਾ ਗਈ, ਹੋਰ ਹੀ ਬਣ ਜੂਗੀ ਇਹ ਵੀ।
ਠੀਕ ਹੈ ਜੀ, ਦੇਖ ਸਕਦੇ ਹੋ ਥੋੜਾ।
ਅੱਡਰ ਉੱਡਰ ਬਹੁਤ ਚੰਗਾ ਬਣੂ ਇਹਦਾ।
ਠੀਕ ਹੈ ਜੀ, ਠੀਕ ਹੈ ਜੀ।
ਪਾਣੀ ਭਾਲਦੀ ਹੈ, ਪਾਣੀ ਹੈ ਨਹੀਂ ਅੱਜ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਦੇਖ ਸਕਦੇ ਹੋ ਭਰਾ ਬਾਈ ਨੇ।
ਇਹ ਲਾਈਟ ਕੱਟ ਲੱਗਿਆ ਕਰਕੇ ਨਵਾਈਆਂ ਨਹੀਂ ਗਈਆਂ ਜੀ, ਵਾਢੀ ਕਰਕੇ ਕੱਟ ਲਾ ਦਿੰਦੇ ਆ ਜੀ।
ਠੀਕ ਹੈ ਜੀ, ਠੀਕ।
ਪਾਣੀ ਵਿੱਚ ਮੁੱਕਿਆ ਪਿਆ, ਡਰਮ ਖਾਲੀ ਪਿਆ ਜੀ।
ਠੀਕ ਹੈ ਜੀ, ਠੀਕ। ਬਾਈ ਦੇਖ ਸਕਦੇ ਹੋ ਬਾਈ ਕੋਲ ਭਦੌੜ ਪਿੰਡ ਨੇੜੇ ਹੀ ਆਪਣੇ, ਜ਼ਿਲ੍ਹਾ ਬਰਨਾਲਾ, ਤੇ ਬਾਈ ਜੀ ਨਾਲ ਜ਼ਰੂਰ ਕਨੈਕਟ। ਆਪਣੇ ਚੈਨਲ ਨੂੰ ਬਾਈ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਡੇਟ ਕਰਦੇ ਰਹੀਏ ਜੀ। ਆਪਣਾ ਨੰਬਰ ਹੈਗਾ ਜੀ 7528000355। ਜੇ ਕਿਸੇ ਬਾਈ ਵੀਰ ਭਾਈ ਨੇ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਕੰਟੈਕਟ ਕਰੋ ਜੀ। ਜੀਤਾ ਫਾਰਮ ਟੀਵੀ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.